ਇਸ ਟਾਈਮ ਅਸੀਂ ਖੜੇ ਹਾਂ ਬਠਿੰਡਾ ਬਾਦਲ ਰੋਡ ਤੇ ਪਿੰਡ ਘੁੱਦਾ ਵਿਖੇ, ਜਿੱਥੇ ਕਿ ਇਹਨਾਂ ਪਿੰਡ ਵਾਸੀਆਂ ਵੱਲੋਂ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਹੈ, ਜਿਹੜੇ ਕਿ ਘਰਾਂ ਦੇ ਵਿੱਚ ਸਸਤਾ ਡੀਜ਼ਲ ਦੇ ਕੇ ਜਾਂਦੇ ਸਨ ਅਤੇ ਉਸ ਦੇ ਵਿੱਚ ਪਾਣੀ ਹੀ ਹੁੰਦਾ ਸੀ। ਤਾਂ ਅੱਜ ਪਿੰਡ ਵਾਸੀਆਂ ਵੱਲੋਂ ਇਹਨਾਂ ਨੂੰ ਕਾਬੂ ਕੀਤਾ ਗਿਆ ਹੈ। ਤਾਂ ਇਹ ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ ਅਸੀਂ ਪਿੰਡ ਘੁੱਦਾ ਦੇ ਬਠਿੰਡਾ ਬਾਦਲ ਰੋਡ ਤੇ ਪੈਂਦੇ ਬੱਸ ਸਟੈਂਡ ਦੀਆਂ, ਜਿੱਥੇ ਕਿ ਇਹਨਾਂ ਦੋ ਨੌਜਵਾਨਾਂ ਨੂੰ ਇਹਨਾਂ ਪਿੰਡ ਵਾਸੀਆਂ ਵੱਲੋਂ ਕਾਬੂ ਕੀਤਾ ਗਿਆ ਹੈ। ਤਾਂ ਇਹ ਪਿੰਡ ਦੇ ਲੋਕ ਹਨ ਤੇ ਇਹ ਉਹ ਦੋ ਨੌਜਵਾਨ ਹਨ ਜਿਨ੍ਹਾਂ ਨੂੰ ਪਿੰਡ ਵਾਸੀਆਂ ਨੇ ਕਾਬੂ ਕੀਤਾ ਹੈ। ਤਾਂ ਤਸਵੀਰਾਂ ਪਿੰਡ ਘੁੱਦਾ ਦੇ ਬੱਸ ਸਟੈਂਡ ਦੀਆਂ ਹਨ, ਜਿੱਥੇ ਕਿ ਪਿੰਡ ਵਾਸੀਆਂ ਵੱਲੋਂ ਇਹਨਾਂ ਨੂੰ ਮੋਟਰਸਾਈਕਲ ਅਤੇ ਇੱਕ ਕੇਨੀ ਸਮੇਤ ਕਾਬੂ ਕੀਤਾ ਹੈ, ਜਿਸ ਦੇ ਉੱਪਰ ਦੱਸਿਆ ਜਾ ਰਿਹਾ ਹੈ ਕਿ ਡੀਜ਼ਲ ਹੁੰਦਾ ਸੀ ਤੇ ਨੀਚੇ ਪਾਣੀ ਹੁੰਦਾ ਸੀ। ਤਾਂ ਅੱਜ ਬੜੀ ਹੀ ਮੁਸਤੈਦੀ ਦੇ ਨਾਲ ਇਹਨਾਂ ਦੋਨਾਂ ਨੌਜਵਾਨਾਂ ਨੂੰ ਪਿੰਡ ਵਾਸੀਆਂ ਵੱਲੋਂ ਕਾਬੂ ਕਰ ਲਿਆ ਜਾਂਦਾ ਹੈ। ਤਾਂ ਸਾਡੇ ਨਾਲ ਪਿੰਡ ਦੇ ਲੋਕ ਹਨ ਜਿਨ੍ਹਾਂ ਨੇ ਇਹਨਾਂ ਨੂੰ ਕਾਬੂ ਕੀਤਾ ਹੈ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਜਿਹੜੇ ਤੁਸੀਂ ਮੁੰਡਿਆਂ ਨੂੰ ਕਾਬੂ ਕੀਤਾ, ਮਾਮਲਾ ਕੀ ਹੈ?
ਇਹ ਨਾ ਜੀ ਥੱਲੇ ਪਾਣੀ ਪਾ ਲੈਂਦੇ ਆ, ਉੱਤੇ ਲੀਟਰ 2 ਲੀਟਰ ਡੀਜ਼ਲ ਪਾ ਕੇ ਲੋਕਾਂ ਨੂੰ ਵੇਚਦੇ ਆ।
ਅੱਜ ਤੁਸੀਂ ਕਿੱਥੋਂ ਫੜਿਆ?
ਇਹ ਸਾਡੇ ਪੰਪ ਦੇ ਸਾਹਮਣੇ ਹੀ ਫੜੇ ਜੀ।
ਤਾਂ ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ ਵੀ ਇਹ ਪਾਣੀ ਹੈ ਜਾਂ ਡੀਜ਼ਲ?
ਇੱਕ ਪਿੱਛੇ ਕਿਸੇ ਨਾਲ ਡੀਲ ਕਰਕੇ ਆਏ ਸੀ ਘਰੇ ਤੇ ਇਹਦੇ ਪਾਣੀ ਨਾਲ ਭਰ ਕੇ ਉੱਤੇ ਇੱਥੋਂ ਡੀਜ਼ਲ ਪਾਉਂਦੇ ਸੀ 2 ਲੀਟਰ।
ਤਾਂ ਕਿੰਨਾ ਡੀਜ਼ਲ ਫੜਿਆ ਗਿਆ ਇਹਨਾਂ ਤੋਂ ਜਾਂ ਕਿੰਨਾ ਪਾਣੀ?
ਇਹ 50 ਲੀਟਰ ਵਾਲੀ ਕੇਨੀ ਹੈ ਕਿਰਾਂ ਜੀ ਇਹਨਾਂ ਕੋਲ।
ਕਿੰਨੇ ਮੁੰਡੇ ਆਏ?
ਇਹ ਕੇਰਾਂ ਦਾ ਊਂ ਇਹ ਐਂ ਦੱਸਦੇ ਸੀ ਵੀ ਜਦੋਂ ਪਿੰਡ ਵਾਲਿਆਂ ਨੇ ਪੁੱਛਿਆ, ਕਹਿੰਦੇ ਵੀ ਅਸੀਂ 10-15 ਜਾਣੇ ਆ, ਇਲਾਕੇ 'ਚ ਹੀ ਕਰਦੇ ਆ, ਪਰ ਕੇਰਾਂ ਮੌਕੇ ਤੇ ਇਹ ਦੋ ਆ।
ਤਾਂ ਕਿੰਨੀ ਡੀਜ਼ਲ ਦਾ ਕਿੰਨਾ ਫੜਿਆ ਗਿਆ ਮਾਤਰਾ ਦੇ ਵਿੱਚ ਇਹਨਾਂ
ਇਹਨਾਂ ਕੋਲੇ ਹੁਣ 50 ਲੀਟਰ ਵਾਲੀ ਆਈ ਆ ਕੇਨੀ।
ਕੋਈ ਵਹੀਕਲ ਤੇ ਸੀਗੇ?
ਹਾਂਜੀ, ਇਹ ਮੋਟਰਸਾਈਕਲ ਤੇ।
ਤਾਂ ਤੁਸੀਂ ਕੀ ਮੰਗ ਕੀ ਕਰਦੇ ਹੋ?
ਅਸੀਂ ਤਾਂ ਇਹਨਾਂ ਖਿਲਾਫ ਕਾਰਵਾਈ ਚਾਹੁੰਦੇ ਆ ਜੀ, ਤੇ ਜਿੰਨੇ ਇਲਾਕੇ 'ਚ ਬੰਦੇ ਤੁਰਦੇ ਫਿਰਦੇ ਆ, ਇਹਨਾਂ ਨੂੰ ਸਾਰਿਆਂ ਨੂੰ ਫੜਿਆ ਜਾਵੇ, ਲੋਕਾਂ ਨਾਲ ਠੱਗੀ ਮਾਰਦੇ ਆ ਜੀ।
ਕੋਈ ਲੱਗ ਰਿਹਾ ਵੀ ਇਹ ਗਰੋਹ ਦੇ ਮੈਂਬਰ ਹੋਣਗੇ?
ਇਹ ਆਪ ਹੀ ਨਾਂ ਲੈ ਰਹੇ ਆ ਜੀ ਕੰਘਾਂ ਦੇ ਜੀ।
ਹੋਰ ਵੀ ਪਿੰਡ ਦੇ ਲੋਕ ਮੌਜੂਦ ਹਨ ਜਿਨ੍ਹਾਂ ਨੇ ਕਿ ਇਹਨਾਂ ਦੋਨਾਂ ਨੌਜਵਾਨਾਂ ਨੂੰ ਕਾਬੂ ਕੀਤਾ ਹੈ। ਗੱਲਬਾਤ ਕਰਦੇ ਹਾਂ ਪਿੰਡ ਦੇ ਹੋਰ ਵੀ ਲੋਕਾਂ ਦੇ ਨਾਲ ਜੋ ਕਿ ਇਹਨਾਂ ਨੌਜਵਾਨਾਂ ਨੂੰ ਕਾਬੂ ਕਰਨ ਵਿੱਚ ਜਿਨ੍ਹਾਂ ਨੇ ਕਿ ਸਫਲਤਾ ਹਾਸਲ ਕੀਤੀ ਹੈ। ਤਾਂ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਗੁਰਸੇਵਕ ਸਿੰਘ।
ਗੁਰਸੇਵਕ ਜੀ, ਆਹ ਜਿਹੜੇ ਦੋ ਮੁੰਡੇ ਕਾਬੂ ਕੀਤੇ, ਕੀ ਮਾਮਲਾ ਕੀ ਹੈ?
ਮਾਮਲਾ ਤਾਂ ਮੈਨੂੰ ਪਤਾ ਨਹੀਂ ਕੀ ਹੈ, ਪਰ ਇਹ ਤੇਲ ਦੀ ਕੇਨੀ ਇੱਕ ਦਿਨ ਸੰਗਤ ਜਾਂਦੇ ਨੂੰ ਮੈਨੂੰ ਵੀ ਆਂਹਦੇ ਸੀ ਕਿ ਲੈਣੀ ਹੈ 70 ਰੁਪਏ ਲੀਟਰ। ਮੈਂ ਕਿਹਾ ਪਈ ਕਿੱਥੇ ਆ? ਉਹਦੇ ਸੈਲਰ 'ਚ। ਮੈਂ ਕਿਹਾ ਮੇਰੇ ਕੋਲੇ ਪੈਸੇ ਹੈ ਨਹੀਂ। ਇੰਨੀ ਗੱਲ ਸੀ, ਬੰਦੇ ਹੀ ਹੈ।
ਇਹੀ ਬੰਦੇ ਤੁਹਾਨੂੰ ਵੀ ਦੇ ਰਹੇ ਸੀ?
ਹਾਂ।
ਇਹਨਾਂ ਪਿੰਡ ਵਾਸੀਆਂ ਦਾ ਕਹਿਣਾ ਕਿ ਇਹ ਮੈਨੂੰ ਵੀ ਤੇਲ ਦੇ ਰਹੇ ਸੀ। ਇੱਕ ਨੌਜਵਾਨ ਦਾ ਕਹਿਣਾ ਹੈ ਕਿ ਮੈਨੂੰ। ਹਾਂਜੀ ਬਾਈ ਜੀ, ਕੀ ਨਾਮ ਕੀ ਹੈ ਤੁਹਾਡਾ?
ਸਤਵੀਰ ਸਿੰਘ ਜੀ।
ਸਤਵੀਰ ਜੀ, ਇਹ ਦੋ ਮੁੰਡੇ ਕਾਬੂ ਕੀਤੇ, ਕੀ ਮਾਮਲਾ ਕੀ ਹੈ?
ਇਹ ਮਾਮਲਾ ਜੀ ਪਾਣੀ ਵੇਚਦੇ ਜੀ ਉੱਪਰ ਤੇਲ ਪਾ ਕੇ, ਤੇ ਅੱਜ ਸਾਡੇ ਪਿੰਡ ਕਾਬੂ ਕਰੇ ਗਏ ਜੀ। ਇਹ ਮੰਗ ਕਰਦੇ ਹਾਂ ਜੀ ਇਹਨਾਂ ਦੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਪ੍ਰਸ਼ਾਸਨ ਵੱਲੋਂ।
ਤਾਂ ਇਹਨਾਂ ਨੌਜਵਾਨਾਂ ਨੂੰ ਕਾਬੂ ਕਰਨ ਵਿੱਚ ਇਹਨਾਂ ਪਿੰਡ ਘੁੱਦਾ ਦੇ ਲੋਕਾਂ ਨੇ ਬੜੀ ਵੱਡੀ ਸਫਲਤਾ ਹਾਸਲ ਕੀਤੀ ਹੈ, ਜਿਹੜੀ ਕਿ ਭੋਲੇ ਭਾਲੇ ਕਿਸਾਨਾਂ ਨੂੰ ਤੇਲ ਸਸਤਾ ਦੇਣ ਦੇ ਬਹਾਨੇ ਦੇ ਨਾਲ ਉਹਨਾਂ ਦੇ ਘਰਾਂ ਵਿੱਚ ਆਉਂਦੇ ਸਨ ਅਤੇ ਉਹਨਾਂ ਨੂੰ ਤੇਲ ਸਸਤਾ ਦੇਣ ਦੇ ਲਾਲਚ ਦੇ ਵਿੱਚ ਆ ਕੇ ਉਹਨਾਂ ਨਾਲ ਮੋਟੀ ਕਮਾਈ ਕਰਦੇ ਸਨ, ਠੱਗੀ ਮਾਰਦੇ ਸਨ। ਤਾਂ ਇਹਨਾਂ ਪਿੰਡ ਵਾਸੀਆਂ ਵੱਲੋਂ ਬੜੀ ਹੀ ਮੁਸਤੈਦੀ ਦੇ ਨਾਲ ਇਹਨਾਂ ਨੂੰ ਕਾਬੂ ਕਰ ਲਿਆ ਗਿਆ ਹੈ। ਤਾਂ ਹੋਰ ਵੀ ਪਿੰਡ ਦੇ ਲੋਕ ਮੌਜੂਦ ਹਨ। ਹਾਂਜੀ ਬਾਈ, ਕੀ ਨਾਮ ਕੀ ਤੁਹਾਡਾ?
ਜਸਵਿੰਦਰ ਸਿੰਘ ਜੀ।
ਜਸਵਿੰਦਰ ਜੀ, ਅੱਜ ਇਹ ਨੌਜਵਾਨਾਂ ਨੂੰ ਕਾਬੂ ਕੀਤਾ, ਕੀ ਮਾਮਲਾ ਕੀ ਆ?
ਇਹ ਜੀ ਡੀਜ਼ਲ ਵੇਚਦੇ ਆ, ਪਾਣੀ ਵੇਚਦੇ ਸੀ ਉੱਪਰ ਡੀਜ਼ਲ ਲੀਟਰ ਪਾ ਕੇ ਕੇਨੀਆਂ ਦੇ ਵਿੱਚ।
ਤੇ ਅੱਜ ਤੁਸੀਂ ਕਿੰਨਾ ਲੀਟਰ ਇਹਨਾਂ ਕੋਲ ਪੁਰਾਣਾ?
ਇਹਨਾਂ ਕੋਲੇ 25-30 ਲੀਟਰ ਦੀ ਕੇਨੀ ਹੈ ਜੀ।
ਤਾਂ ਕੀ ਪਤਾ ਲੱਗਿਆ ਤੁਹਾਨੂੰ?
ਇਹ ਉੱਪਰ ਇਹ ਜਦੋਂ ਟਰੈਕਟਰ ਦੇ ਵਿੱਚ ਪਾਉਣ ਲੱਗੇ ਉਦੋਂ ਫੜੇ ਗਏ ਜੀ।
ਤੇ ਕੀ ਵਹੀਕਲ ਤੇ ਸੀ ਕਿਸੇ ਤੇ?
ਹਾਂ, ਮੋਟਰਸਾਈਕਲ ਤੇ ਸੀਗੇ ਜੀ।
ਤਾਂ ਕੀ ਮੰਗ ਕੀ
ਮੋਟਰਸਾਈਕਲ ਦੇ ਵੀ ਕੋਈ ਨੰਬਰ ਪਲੇਟ ਨਹੀਂ ਜੀ। ਮੰਗ ਤਾਂ ਇਹੀ ਕਰਦੇ ਆ ਜੀ, ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਇਹਨਾਂ ਦਾ ਗਰੋਹ ਫੜਿਆ ਜਾਵੇ।
ਲੱਗ ਰਿਹਾ ਕੋਈ ਗਰੋਹ ਹੋ ਰਿਹਾ?
ਹਾਂਜੀ, ਲੱਗਦਾ ਜੀ ਬਹੁਤ ਪਿੰਡਾਂ ਤੋਂ ਜਿਹੜੇ ਕਿ ਆਮ ਲੰਘਣ ਟੱਪਣ ਵਾਲੇ ਉਹ ਵੀ ਦੱਸ ਰਹੇ ਕਿ ਸਾਡੇ ਪਿੰਡ ਵੀ ਫਿਰਦੇ ਸੀ ਇਹ।
ਤਾਂ ਹੁਣ ਤੁਸੀਂ ਥਾਣਾ ਆਨੰਦਗੜ੍ਹ ਦੀ ਪੁਲਿਸ ਤੋਂ ਕੀ?
ਹਾਂ, ਇਨਸਾਫ ਇਹੀ ਕਹਿੰਦੇ ਆ ਜੀ ਵੀ ਉਹਨਾਂ ਨੂੰ ਰਿਕੁਐਸਟ ਆ ਜੀ ਵੀ ਇਹਨਾਂ ਦੀ ਕਾਰਵਾਈ ਕੀਤੀ ਜਾਵੇ।
ਸਾਨੂੰ ਕਾਲ ਆਈ ਸੀਗੀ ਕੰਟਰੋਲ ਰੂਮ ਤੋਂ ਵੀ ਦੋ ਬੰਦੇ ਆ ਮੋਟਰਸਾਈਕਲ ਤੇ, ਵੀ ਕਹਿੰਦੇ ਤੇਲ ਵੇਚਦੇ ਫਿਰਦੇ ਆ। ਤੇ ਜਦੋਂ ਉਹਨਾਂ ਪਤਾ ਕੀਤਾ, ਕਹਿੰਦੇ ਵੀ ਤੇਲ ਨਹੀਂ ਪਾਣੀ ਆ, ਤੇ ਲੋਕਾਂ ਨਾਲ ਠੱਗੀ ਠੁੱਗੀ ਕਰ ਰਹੇ ਆ ਤੇਲ ਦੇ ਨਾਂ ਤੇ। ਤੇ ਦੋ ਬੰਦੇ ਇਹਨਾਂ ਨੂੰ ਲੈ ਕੇ ਜਾ ਰਹੇ ਆ ਤੇ ਬਾਕੀ ਪੁੱਛਗਿੱਛ ਕਰਦੇ ਆ ਜੀ ਇਹਨਾਂ ਤੋਂ।
ਕਿੱਥੋਂ ਫੜੇ ਗਏ ਜੀ ਇਹ?
ਇਹ ਘੁੱਦੇ ਪਿੰਡ ਤੋਂ ਜੀ।
ਇਹਨਾਂ ਕੋਲੇ ਕੋਈ ਕੇਨੀ ਵੀ?
ਹਾਂਜੀ, ਇੱਕ ਕੇਨੀ ਆ ਜੀ, ਜਿਹਦੇ ਵਿੱਚ ਕਹਿੰਦੇ ਆ ਵੀ ਤੇਲ ਵਗੈਰਾ।
ਵਹੀਕਲ ਵੀ ਸੀ ਕੋਈ?
ਵਹੀਕਲ ਇੱਕ ਮੋਟਰਸਾਈਕਲ ਆ ਜੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਕਾਰਵਾਈ ਕੋਈ ਨਹੀਂ, ਜਦ ਕਰਕੇ ਜਿਹੜੀ ਹੋਊਗੀ ਲੋੜੀਂਦੀ ਕਾਰਵਾਈ ਇਹਨਾਂ ਤੇ ਕੀਤੀ ਜਾਊਗੀ ਜੀ, ਬਣਦੀ ਕਾਰਵਾਈ।
ਇਹਨਾਂ ਪਿੰਡ ਵਾਸੀਆਂ ਦਾ ਇਹੀ ਕਹਿਣਾ ਸੀ ਕਿ ਥਾਣਾ ਆਨੰਦਗੜ੍ਹ ਦੀ ਪੁਲਿਸ ਤੋਂ ਇਨਸਾਫ ਦੀ ਮੰਗ ਕਰਦੇ ਆ, ਤਾਂ ਜੋ ਕਿ ਇਹਨਾਂ ਦੇ ਹੋਰਲੇ ਸਾਥੀਆਂ ਨੂੰ ਵੀ ਕਾਬੂ ਕਰਕੇ ਸਲਾਖਾਂ ਪਿੱਛੇ ਦਿੱਤਾ ਜਾਵੇ, ਤਾਂ ਜੋ ਕਿ ਇਸ ਸਾਜ਼ਿਸ਼ ਦੇ ਵਿੱਚ ਜੁੜੇ ਹੋਏ ਹੋਰ ਲੋਕਾਂ ਦਾ ਵੀ ਪਤਾ ਲੱਗ ਜਾਵੇ, ਤਾਂ ਜੋ ਕਿਸਾਨਾਂ ਨਾਲ ਆਏ ਦਿਨ ਹੋ ਰਹੀਆਂ ਠੱਗੀਆਂ ਨੂੰ ਵੱਜਣ ਤੋਂ ਰੋਕਿਆ ਜਾ ਸਕੇ।